ਯਾਰ ਜੇ ਫੋਕਰੀ ਮੰਦਿਰ ਆ ਹੁੰਦੀ ਆ ਫਿਰ ਤਾਂ ਮੈਂ ਵੀ ਫੋਕਰਾ ਹੀ ਆ ਬਾਈ ਜੇ ਪੰਜਾਬੀ ਕਲਾਕਾਰ ਯੂਥ ਨੂੰ ਐਂ ਢਕਾਉਂਦੇ ਨੇ ਜਾਂ ਫਿਰ ਮੈਂ ਵੀ ਕਲਾਕਾਰ ਹਾਂ ਵੀਰੇ ਇਹ ਬਾਈ ਨੂੰ ਪਰਸਨਲੀ ਤਾਂ ਨਹੀਂ ਬੜਾ ਜਾਣਦੇ ਪਰ ਜਦੋਂ ਵੀ ਇੰਡਸਟਰੀ 'ਚ ਇਹਦੀ ਗੱਲ ਤੁਰਦੀ ਸੀ ਤਾਂ ਜ਼ਿਆਦਾਤਰ ਇਹੀ ਸੁਣਨ ਨੂੰ ਮਿਲਦਾ ਸੀ ਵੀ ਇਹ ਚੱਕਵੀਂ ਗੱਲ ਬਹੁਤ ਕਰਦਾ ਪਰ ਮੈਂ ਤਾਂ ਕਹਣਾ ਯਾਰ ਜੇ ਚੱਕਵੇਂ ਬੰਦਿਆਂ ਦੇ ਇਹੋ ਜਿਹੇ ਦਿਲ ਹੁੰਦੇ ਨੇ ਫਿਰ ਤਾਂ ਰੱਬ ਕਰੇ ਸਾਰੀ ਦੁਨੀਆ ਹੀ ਚੱਕਵੀ ਹੋ ਜਿਓ ਬਾਈ ਇੱਕ ਬਾਈ ਪਤਾ ਨਹੀਂ ਕਿੱਧਰੋਂ ਦੂਰ ਦਰਾਡੇੋਂ ਆ ਕੇ ਸਾਡੇ ਆਹ ਮੁੰਡਿਆਂ ਤੇ ਹਰ ਤੀਜੇ ਚੌਥੇ ਗੀਤ ਤੋਂ ਬਾਅਦ ਪਰਚਾ ਕਰਾਉਂਦਾ ਸੀ ਅੱਜ ਕੱਲ ਕਿਤੇ ਦਿਖਿਆ ਹੀ ਨਹੀਂ ਉਹ ਪਰ ਉਹਦੀ ਜਾਣਕਾਰੀ ਲਈ ਦੱਸ ਰਹੀ ਆ ਵੀ ਅੰਕਲ ਜਦੋਂ ਪੰਜਾਬ ਤੇ ਪੰਜਾਬੀ ਦੀ ਰਾਖੀ ਕਰਨ ਸਾਡੇ ਆਹ ਮੁੰਡੇ ਤੁਰਦੇ ਨੇ ਨਾ ਇਹ ਬੋਰਡ ਚੱਕੇ ਨਹੀਂ ਗੁੱਟੀਆਂ ਚੱਕੇ ਨਾਲ ਖੜਦੇ ਨੇ। ਦੋਕ ਵੀਡੀਓ ਜਾਂ ਦੇਖਿਆ ਨੇ ਪਤੰਦਰ ਹੰਜੂ ਥੱਲੇ ਡਿੱਗਣ ਤੋਂ ਪਹਿਲਾਂ ਗੁੱਟੀ ਪਹਿਲਾਂ ਥੱਲੇ ਰੱਖ ਦਿੰਦਾ। ਐਡੇ ਦਿਲ ਰੱਬ ਸਭ ਨੂੰ ਹੀ ਦੇਵੇ। ਇੱਕ ਗਾਣਾ ਵੀ ਸੁਣਦੇ ਹੁੰਦੇ ਸੀ ਮਾਨਕ ਸਾਹਿਬ ਦਾ ਵੀ ਇੱਕ ਵੀਰ ਦੇਈ ਵੀ ਰੱਬਾ ਸੌਂ ਖਾਣ ਨੂੰ ਬੜਾ ਹਜੀ ਕਰਦਾ। ਅੱਜ ਜਾ ਕੇ ਪਤਾ ਯਾ ਲੱਗਦਾ ਵੀ ਉਹ ਵੀਰ ਆ ਸਾਡੇ ਵੀਰਾਂ ਵਰਗਾ ਹੀ ਹੋਊਗਾ ਹਰਿਆਣਾ, ਰਾਜਸਥਾਨ, ਯੂਪੀ, ਉੱਤਰਾਖੰਡ ਜਾਂ ਜਿੱਥੋਂ ਵੀ ਆਇਆ। ਇਨਾਂ ਦੀ ਸੱਚੀ ਅੱਜ ਸੌਂ ਖਾਣ ਨੂੰ ਹੀ ਜੀ ਕਰਦਾ ਤੇ ਜੇ ਇਹ ਰਾਜਨੀਤੀ ਹੋ ਰਹੀ ਹੈ ਫਿਰ ਤਾਂ ਤੂੰ ਕਹਿ ਲੈ ਬਾਈ ਮੈਂ ਵੀ ਲੀਡਰ ਹਾਂ ਇਹੋ ਜੀ ਰਾਜਨੀਤੀ ਹਰ ਗਲੀ ਮਹੱਲੇ ਘਰ ਘਰ ਪਿੰਡ ਪਿੰਡ ਹੁੰਦੀ ਰਹੇ ਤੁਸੀਂ ਨਾਲੇ ਜਾਇਓ ਤੁਹਾਨੂੰ ਕੀ ਸਾਡੀ ਭੈਣ ਆ ਗਈ ਹਾਂ ਨਾਲ ਹੀ ਜੇ ਅਫਸਰशाही ਇੰਨੀ ਡਰਾਉਣੀ ਹੁੰਦੀ ਹੈ ਰੱਬ ਕਰੇ ਸਾਰੇ ਜ਼ਿਲ੍ਹਿਆਂ ਦੇ ਅਫਸਰ ਐਨੇ ਡਰਾਉਣੇ ਹੋ ਜਾਣ। ਇੱਕ ਗੱਲ ਹੋਰ ਵੀ ਕਹਿਣੀ ਸੀ ਛੱਡੋ ਯਾਰ ਹੁਣ ਉਹ ਗੱਲਾਂ ਦਾ ਖਹਿੜਾ ਵੀ ਐਨੇ ਰਾਸ਼ਨ ਸਟੋਰ ਕਰ ਲਿਆ ਉਹਨੇ। ਉਹ ਕਿਸੇ ਗਰੀਬ ਗੁਰਬੇ ਨੇ ਰਾਸ਼ਨ ਸਟੋਰ ਕਰਕੇ ਕਿਹੜੇ ਸੈਲੋ ਪਾ ਲੈਣੇ ਨੇ ਬਾਈ। ਹਰ ਇੱਕ ਨੂੰ ਆਪਦੇ ਘਰ ਦਾ ਫਿਕਰ ਹੁੰਦਾ ਹੀ ਇਹ ਸਾਡੇ ਸੁਭਾਅ ਚ ਆ ਛੱਡੋ ਖਹਿੜਾ ਸਾਰੇ ਆਪਣੀ ਵੀਰ ਭਰਾ ਨੇ। ਨਾਲੇ ਜਿਨ੍ਹਾਂ ਦੇ ਗੁਰੂ ਘਰ ਚ ਜਾ ਕੇ ਲੰਗਰ ਸਮਾਪਤੀ ਵੇਲੇ ਵੀ ਇਹ ਕਹਿੰਦੇ ਹੁਣ ਵੀ ਲੰਗਰ ਵੱਧ ਗਿਆ। ਉੱਥੇ ਕਿਹੜੀ ਚੀਜ਼ ਥੜ ਜੂ ਬਾਈ ਛੱਡੋ ਯਾਰੇ ਗੱਲਾਂ ਦਾ ਘਿਹੜਾ ਸਾਰੇ ਆਪਣੇ ਵੀਰ ਭਰਾ ਨੇ ਕਈ ਆਫਤਾਂ ਆਪਾਂ ਨੂੰ ਇਕੱਠੇ ਕਰਨੀ ਆਉਂਦੀਆਂ ਹੁੰਦੀਆਂ ਨੇ ਬਾਈ ਮੈਂ ਤਾਂ ਇੱਕ ਕੱਲ ਹੋਰ ਵੀ ਕਹਿਣੀ ਸੀ ਜੇ ਜਾਤਾਂ ਪਾਤਾਂ ਐਹੋ ਜਿਹੀਆਂ ਹੁੰਦੀਆਂ ਨੇ ਫਿਰ ਤਾਂ ਤੂੰ ਕਹਿ ਲੈ ਬਾਈ ਹਾਂ ਅਸੀਂ ਵੀ ਜਾਤ ਪਾਤ ਨੂੰ ਮੰਨਦੇ ਆਂ ਤੇ ਜੇ ਬਿਜ਼ਨਸ ਵੀ ਐਵੇਂ ਕਰਿਆ ਜਾਂਦਾਗਾ ਜਾਓ ਵੀਰਾ ਬਰ ਸਾਰਾ ਪੰਜਾਬ ਹੀ ਵਪਾਰੀ ਹੈ ਹਾਂ ਇੱਕ ਗੱਲ ਹੋਰ ਵੀ ਯਾਦ ਆ ਗਈ ਜੇ ਡੇਰੇ ਸੰਪਰਦਾਵਾਂ ਇਹੋ ਜਿਹੀਆਂ ਹੁੰਦੀਆਂ ਨੇ ਫਿਰ ਤਾਂ ਬਾਈ ਤੂੰ ਸਾਨੂੰ ਅਨਪੜ੍ਹ ਕਾ ਗਵਾਰਕਾ ਹਾਂ ਅਸੀਂ ਵੀ ਡੇਰਿਆਂ ਨੂੰ ਮੰਨਦੇ ਹਾਂ ਅਸੀਂ ਵੀ ਸੰਪਰਦਾਵਾਂ ਨੂੰ ਮੰਨਦੇ ਜੇ ਅਜੇ ਦਿਲ ਦੀ ਗੱਲ ਹੋਰ ਸੁਣ ਕੇ ਜਾਈਂ ਜੇ ਸਾਡੀਆਂ ਆਪ ਬੀਬੀਆਂ ਬੈਕਵਰਡ ਹੁੰਦੀਆਂ ਨੇ ਜਾ ਫਿਰ ਅੱਜ ਤੋਂ ਮਾਡਰਨ ਸ਼ਬਦ ਤੋਂ ਨਫ਼ਰਤ ਹੋ ਗਈ ਅਸੀਂ ਬੈਕਵਰਡ ਹੁੰਦੇ ਜੇ ਸਾਡੀਆਂ ਬੀਬੀਆਂ ਘਰ ਚ ਕੁੰਡੀਆਂ ਲਾ ਲਾ ਕੇ ਇਹੋ ਜਿਹਾ ਸਮਾਨ ਬਣਾਉਂਦੀਆਂ ਨੇ ਤਾਂ ਰੱਬ ਮੂਰੇ ਅਰਦਾਸ ਕਰਦੇ ਆ ਘਰ ਘਰ ਕੁੰਡੀ ਲੱਗਦੀ ਰਵੇ ਤੇ ਹਾਂ ਜਿਨ੍ਹਾਂ ਦੀ ਅਸੀਂ ਬਹੁਤ ਘੱਟ ਗੱਲ ਕਰਦੇ ਆ ਜੇ ਸਾਡੇ ਲਾਣੇਦਾਰ ਵਰਗੇ ਬਾਪੂ ਵਰਗੇ ਆਏ ਗੁੱਸੇਖੋਰ ਆਏ ਰੂਡ ਹੁੰਦੇ ਨੇ ਓਏ ਇੱਕ ਵੀ ਜੰਮਦਾ ਇਸ ਕਿਸਮਤ ਕੋਈ ਇੱਕ ਵੀ ਹੈ ਨਹੀਂ ਜਿਹੜਾ ਖੜਾ ਪੰਜਾਬ ਦੀ ਖਾਤਰ ਖੜਾ ਅੱਜ ਮਰ ਬੰਦਾ ਰਾਤ ਨੂੰ ਮਰ ਜਵੇ ਫਿਰ ਇਹਦਾ ਅੰਛਪਾ ਕਿਹਨੇ ਦੇਖਣੀ ਆ ਇਹ ਦਾਦਾ ਰੋਟੀ ਦੇਣ ਵਾਲਾ ਇਹਦੇ ਟਿੱਡ ਪਰ ਲੱਗੇ ਹੋਣੇ ਬੇੜਾ ਇਹਨਾਂ ਨੇ ਕਰਕੇ ਕੀਤਾ ਸਾਡੇ ਪੰਜਾਬ ਦੇ ਖਦਾਰਾਂ ਨੇ ਸਾਡੇ ਸੇਕਾਂ ਉਹਦੇ ਖਦਾਰਾਂ ਨੇ ਸਾਡਾ ਬੇੜਾ ਕਰਕੇ ਕੀਤਾ ਇਹ ਜਿਹੜੇ ਜਾ ਕੇ ਉੱਥੇ ਵੇਚਦੇ ਨੇ ਕੁਰਸੀਆਂ ਦੀ ਖਾਤਰ ਡੀਟਰਾਂ ਦੀ ਖਾਤਰ ਜਾਂ ਫਿਰ ਸਾਰੇ ਪੰਜਾਬ ਦੇ ਬਾਪੂ ਅੜਬ ਨੇ ਉਹ ਵੀਰੇ ਆਖਰ ਚ ਕਹਿਣ ਨੂੰ ਤਾਂ ਇਹੀ ਬਚਦਾ ਵੀ ਜੇ ਇਹ ਉੜਦਾ ਪੰਜਾਬ ਹੈ ਠੀਕ ਆ ਭਾਈ ਅਸੀਂ ਸਾਰੇ ਉੜਦੇ ਆ ਤੇ ਲਾਸਟ ਚ ਇੱਕ ਦਿਲ ਦੀ ਗੱਲ ਜਰੂਰ ਸੁਣ ਜੀ ਵੀ ਤੁਸੀਂ ਪੰਜਾਬੀ ਮੈਟ ਵਰਗੀਆਂ ਫਿਲਮਾਂ ਵਾਲਾ ਪੰਜਾਬ ਤਾਂ ਜਰੂਰ ਦੇਖ ਆਊਗਾ ਉਹਨਾਂ ਨੂੰ ਦੇਖ ਕੇ ਤੁਸੀਂ ਜੱਜਮੈਂਟ ਵੀ ਕਰ ਸਕਦੇ ਹੋ ਗੈਸ ਵੀ ਲਾ ਸਕਦੇ ਹੋ ਤੁਹਾਡਾ ਪੂਰਾ ਹੱਕ ਹੈ ਪਰ ਕਭ ਹਮਸੇ ਮਿਲਣਾ ਤੁਮੇ ਪੰਜਾਬ ਦਿਖਾਏਗੇ